हम्म दिलजीत जी, कहाँ थे आप? अरे कैमरामैन, जल्दी फोकस करो। दिलजीत जी, आप बॉम्बे में कॉन्सर्ट क्यों नहीं कर रहे? फिल्में भी आप बहुत कम करते हैं, बस गाने करते हैं। आप ना शफल करते रहा करें, फिल्में, गाने एंड ऑल।
ਲਓ ਜੀ, ਵਿੱਚੇ ਰੀਲ ਦਾ ਸ਼ੂਟ ਚੱਲ ਪਿਆ। ਦੋ ਸਮਾਈਲਾਂ ਆਲਿਆ ਜੀ ਨੇ ਸਿੱਟੀਆਂ ਤੇ ਦੋ ਸਿੱਟੀਆਂ ਜੱਟ ਨੇ ਜੇਬਾਂ 'ਚ ਹੱਥ ਪਾ ਕੇ, ਤਾਂ ਲਓ ਜੀ ਰੀਲ ਗਈ ਬਣ। ਤੇ ਆਲਿਆ ਜੀ ਕਹਿੰਦੀ, ਮੈਂ ਪਰਸਨਲ ਰੀਲ ਚੈੱਕ ਕਰਾਂਗੀ, ਵੈਰੀ ਪਰਫੈਕਸ਼ਨਿਸਟ।
ਓ ਜਿਗਰਾ ਤਾਂ ਲੈ ਜਾ ਗੱਭਰੂਆ, ਡੋਲੀ ਤੁਰ ਚੱਲੀ ਨੀ।
ਲੈ ਵੇ ਕੁੜੀਆਂ ਜਿਗਰੇ ਵਾਲੀਆਂ ਕਿਸੇ ਤੋਂ ਘੱਟ ਨਹੀਂ, ਤੇ ਜਿਹੜਾ ਅੱਤ ਕਰਾਉਂਦਾ ਉਹ ਦੁਸਾਂਝਾਂ ਵਾਲਾ ਜੱਟ ਨਹੀਂ।
ਓਕੇ ਦਿਲਜੀਤ ਜੀ, ਵੈਰੀ ਵੈਰੀ ਨਮਸਕਾਰ। ਸਾਡੀ ਫਿਲਮ ਆ ਰਹੀ ਹੈ ਗਿਆਰਾਂ ਅਕਤੂਬਰ ਨੂੰ, ਜਿਗਰਾ, ਦੇਖੋ ਬਾਰ ਬਾਰ। ਹੂੰ दिलजीत जी, कहाँ थे आप? अरे कैमरामैन, जल्दी फोकस करो। दिलजीत जी, आप बॉम्बे में कॉन्सर्ट क्यों नहीं कर रहे? फिल्में भी आप बहुत कम करते हैं, बस गाने करते हैं। आप ना शफल करते रहा करें, फिल्में, गाने एंड ऑल।
ਲਓ ਜੀ, ਵਿੱਚੇ ਰੀਲ ਦਾ ਸ਼ੂਟ ਚੱਲ ਪਿਆ। ਦੋ ਸਮਾਈਲਾਂ ਆਲਿਆ ਜੀ ਨੇ ਸਿੱਟੀਆਂ ਤੇ ਦੋ ਸਿੱਟੀਆਂ ਜੱਟ ਨੇ ਜੇਬਾਂ 'ਚ ਹੱਥ ਪਾ ਕੇ, ਤਾਂ ਲਓ ਜੀ ਰੀਲ ਗਈ ਬਣ। ਤੇ ਆਲਿਆ ਜੀ ਕਹਿੰਦੀ, ਮੈਂ ਪਰਸਨਲ ਰੀਲ ਚੈੱਕ ਕਰਾਂਗੀ, ਵੈਰੀ ਪਰਫੈਕਸ਼ਨਿਸਟ।
ਓ ਜਿਗਰਾ ਤਾਂ ਲੈ ਜਾ ਗੱਭਰੂਆ, ਡੋਲੀ ਤੁਰ ਚੱਲੀ ਨੀ।
ਲੈ ਵੇ ਕੁੜੀਆਂ ਜਿਗਰੇ ਵਾਲੀਆਂ ਕਿਸੇ ਤੋਂ ਘੱਟ ਨਹੀਂ, ਤੇ ਜਿਹੜਾ ਅੱਤ ਕਰਾਉਂਦਾ ਉਹ ਦੁਸਾਂਝਾਂ ਵਾਲਾ ਜੱਟ ਨਹੀਂ।
ਓਕੇ ਦਿਲਜੀਤ ਜੀ, ਵੈਰੀ ਵੈਰੀ ਨਮਸਕਾਰ। ਸਾਡੀ ਫਿਲਮ ਆ ਰਹੀ ਹੈ ਗਿਆਰਾਂ ਅਕਤੂਬਰ ਨੂੰ, ਜਿਗਰਾ, ਦੇਖੋ ਬਾ- ਹੂੰ दिलजीत जी, कहाँ थे आप? अरे कैमरामैन, जल्दी फोकस करो। दिलजीत जी, आप बॉम्बे में कॉन्सर्ट क्यों नहीं कर रहे? फिल्में भी आप बहुत कम करते हैं, बस गाने करते हैं। आप ना शफल करते रहा करें, फिल्में, गाने एंड ऑल।
ਲਓ ਜੀ, ਵਿੱਚੇ ਰੀਲ ਦਾ ਸ਼ੂਟ ਚੱਲ ਪਿਆ। ਦੋ ਸਮਾਈਲਾਂ ਆਲਿਆ ਜੀ ਨੇ ਸਿੱਟੀਆਂ ਤੇ ਦੋ ਸਿੱਟੀਆਂ ਜੱਟ ਨੇ ਜੇਬਾਂ 'ਚ ਹੱਥ ਪਾ ਕੇ, ਤਾਂ ਲਓ ਜੀ ਰੀਲ ਗਈ ਬਣ। ਤੇ ਆਲਿਆ ਜੀ ਕਹਿੰਦੀ, ਮੈਂ ਪਰਸਨਲ ਰੀਲ ਚੈੱਕ ਕਰਾਂਗੀ, ਵੈਰੀ ਪਰਫੈਕਸ਼ਨਿਸਟ।
ਓ ਜਿਗਰਾ ਤਾਂ ਲੈ ਜਾ ਗੱਭਰੂਆ, ਡੋਲੀ ਤੁਰ ਚੱਲੀ ਨੀ।
ਲੈ ਵੇ ਕੁੜੀਆਂ ਜਿਗਰੇ ਵਾਲੀਆਂ ਕਿਸੇ ਤੋਂ ਘੱਟ ਨਹੀਂ, ਤੇ ਜਿਹੜਾ ਅੱਤ ਕਰਾਉਂਦਾ ਉਹ ਦੁਸਾਂਝਾਂ ਵਾਲਾ ਜੱਟ ਨਹੀਂ।
ਓਕੇ ਦਿਲਜੀਤ ਜੀ, ਵੈਰੀ ਵੈਰੀ ਨਮਸਕਾਰ। ਸਾਡੀ ਫਿਲਮ ਆ ਰਹੀ ਹੈ ਗਿਆਰਾਂ ਅਕਤੂਬਰ ਨੂੰ, ਜਿਗਰਾ, ਦੇਖੋ ਬਾਰ ਬਾਰ। ਹੂੰ दिलजीत जी, कहाँ थे आप? अरे कैमरामैन, जल्दी फोकस करो। दिलजीत जी, आप बॉम्बे में कॉन्सर्ट क्यों नहीं कर रहे? फिल्में भी आप बहुत कम करते हैं, बस गाने करते हैं। आप ना शफल करते रहा करें, फिल्में, गाने एंड ऑल।
ਲਓ ਜੀ, ਵਿੱਚੇ ਰੀਲ ਦਾ ਸ਼ੂਟ ਚੱਲ ਪਿਆ। ਦੋ ਸਮਾਈਲਾਂ ਆਲਿਆ ਜੀ ਨੇ ਸਿੱਟੀਆਂ ਤੇ ਦੋ ਸਿੱਟੀਆਂ ਜੱਟ ਨੇ ਜੇਬਾਂ 'ਚ ਹੱਥ ਪਾ ਕੇ, ਤਾਂ ਲਓ ਜੀ ਰੀਲ ਗਈ ਬਣ। ਤੇ ਆਲਿਆ ਜੀ ਕਹਿੰਦੀ, ਮੈਂ ਪਰਸਨਲ ਰੀਲ ਚੈੱਕ ਕਰਾਂਗੀ, ਵੈਰੀ ਪਰਫੈਕਸ਼ਨਿਸਟ।
ਓ ਜਿਗਰਾ ਤਾਂ ਲੈ ਜਾ ਗੱਭਰੂਆ, ਡੋਲੀ ਤੁਰ ਚੱਲੀ ਨੀ।
ਲੈ ਵੇ ਕੁੜੀਆਂ ਜਿਗਰੇ ਵਾਲੀਆਂ ਕਿਸੇ ਤੋਂ ਘੱਟ ਨਹੀਂ, ਤੇ ਜਿਹੜਾ ਅੱਤ ਕਰਾਉਂਦਾ ਉਹ ਦੁਸਾਂਝਾਂ ਵਾਲਾ ਜੱਟ ਨਹੀਂ।
ਓਕੇ ਦਿਲਜੀਤ ਜੀ, ਵੈਰੀ ਵੈਰੀ ਨਮਸਕਾਰ। ਸਾਡੀ ਫਿਲਮ ਆ ਰਹੀ ਹੈ ਗਿਆਰਾਂ ਅਕਤੂਬਰ ਨੂੰ, ਜਿਗਰਾ, ਦੇਖੋ ਬਾਰ ਬਾਰ। ਹੂੰ दिलजीत जी, कहाँ थे आप? अरे कैमरामैन, जल्दी फोकस करो। दिलजीत जी, आप बॉम्बे में कॉन्सर्ट क्यों नहीं कर रहे? फिल्में भी आप बहुत कम करते हैं, बस गाने करते हैं। आप ना शफल करते रहा करें, फिल्में, गाने एंड ऑल।
ਲਓ ਜੀ, ਵਿੱਚੇ ਰੀਲ ਦਾ ਸ਼ੂਟ ਚੱਲ ਪਿਆ। ਦੋ ਸਮਾਈਲਾਂ ਆਲਿਆ ਜੀ ਨੇ ਸਿੱਟੀਆਂ ਤੇ ਦੋ ਸਿੱਟੀਆਂ ਜੱਟ ਨੇ ਜੇਬਾਂ 'ਚ ਹੱਥ ਪਾ ਕੇ, ਤਾਂ ਲਓ ਜੀ ਰੀਲ ਗਈ ਬਣ। ਤੇ ਆਲਿਆ ਜੀ ਕਹਿੰਦੀ, ਮੈਂ ਪਰਸਨਲ ਰੀਲ ਚੈੱਕ ਕਰਾਂਗੀ, ਵੈਰੀ ਪਰਫੈਕਸ਼ਨਿਸਟ।
ਓ ਜਿਗਰਾ ਤਾਂ ਲੈ ਜਾ ਗੱਭਰੂਆ, ਡੋਲੀ ਤੁਰ ਚੱਲੀ ਨੀ।
ਲੈ ਵੇ ਕੁੜੀਆਂ ਜਿਗਰੇ ਵਾਲੀਆਂ ਕਿਸੇ ਤੋਂ ਘੱਟ ਨਹੀਂ, ਤੇ ਜਿਹੜਾ ਅੱਤ ਕਰਾਉਂਦਾ ਉਹ ਦੁਸਾਂਝਾਂ ਵਾਲਾ ਜੱਟ ਨਹੀਂ।
ਓਕੇ ਦਿਲਜੀਤ ਜੀ, ਵੈਰੀ ਵੈਰੀ ਨਮਸਕਾਰ। ਸਾਡੀ ਫਿਲਮ ਆ ਰਹੀ ਹੈ ਗਿਆਰਾਂ ਅਕਤੂਬਰ ਨੂੰ, ਜਿਗਰਾ, ਦੇਖੋ ਬਾਰ ਬਾਰ। ਹੂੰ दिलजीत जी, कहाँ थे आप? अरे कैमरामैन, जल्दी फोकस करो। दिलजीत जी, आप बॉम्बे में कॉन्सर्ट क्यों नहीं कर रहे? फिल्में भी आप बहुत कम करते हैं, बस गाने करते हैं। आप ना शफल करते रहा करें, फिल्में, गाने एंड ऑल।
ਲਓ ਜੀ, ਵਿੱਚੇ ਰੀਲ ਦਾ ਸ਼ੂਟ ਚੱਲ ਪਿਆ। ਦੋ ਸਮਾਈਲਾਂ ਆਲਿਆ ਜੀ ਨੇ ਸਿੱਟੀਆਂ ਤੇ ਦੋ ਸਿੱਟੀਆਂ ਜੱਟ ਨੇ ਜੇਬਾਂ 'ਚ ਹੱਥ ਪਾ ਕੇ, ਤਾਂ ਲਓ ਜੀ ਰੀਲ ਗਈ ਬਣ। ਤੇ ਆਲਿਆ ਜੀ ਕਹਿੰਦੀ, ਮੈਂ ਪਰਸਨਲ ਰੀਲ ਚੈੱਕ ਕਰਾਂਗੀ, ਵੈਰੀ ਪਰਫੈਕਸ਼ਨਿਸਟ।
ਓ ਜਿਗਰਾ ਤਾਂ ਲੈ ਜਾ ਗੱਭਰੂਆ, ਡੋਲੀ ਤੁਰ ਚੱਲੀ ਨੀ।
ਲੈ ਵੇ ਕੁੜੀਆਂ ਜਿਗਰੇ ਵਾਲੀਆਂ ਕਿਸੇ ਤੋਂ ਘੱਟ ਨਹੀਂ, ਤੇ ਜਿਹੜਾ ਅੱਤ ਕਰਾਉਂਦਾ ਉਹ ਦੁਸਾਂਝਾਂ ਵਾਲਾ ਜੱਟ ਨਹੀਂ।
ਓਕੇ ਦਿਲਜੀਤ ਜੀ, ਵੈਰੀ ਵੈਰੀ ਨਮਸਕਾਰ। ਸਾਡੀ ਫਿਲਮ ਆ ਰਹੀ ਹੈ ਗਿਆਰਾਂ ਅਕਤੂਬਰ ਨੂੰ, ਜਿਗਰਾ, ਦੇਖੋ ਬਾਰ ਬਾਰ।